ਆਏ ਹੋ ਪ੍ਰਿੰਟ ਮੀਡੀਆ ਤੋਂ, ਇਲੈਕਟ੍ਰੋਨਿਕਸ ਤੋਂ, ਸੋਸ਼ਲ ਮੀਡੀਆ ਤੋਂ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਤੁਹਾਡੇ ਨਾਲ ਥੋੜੇ ਅੰਕੜੇ ਸਾਂਝੇ ਕਰਨੇ ਨੇ ਯੁੱਧ ਨਸ਼ਿਆਂ ਵਿਰੁੱਧ ਤੇ ਨਸ਼ਾ ਮੁਕਤੀ ਮੋਰਚਾ ਜਿਹੜਾ ਉਹਦਾ ਪਾਰਟ ਹੈ ਇੱਕ, ਉਹਦਾ ਸੈਕੰਡ ਫੇਜ਼ ਸਟਾਰਟ ਹੋਣਾ। ਯੁੱਧ ਨਸ਼ਿਆਂ ਵਿਰੁੱਧ ਭਗਵੰਤ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਨੇ ਇੱਕ ਬਹੁਤ ਵੱਡੀ ਕਮਿਟਮੈਂਟ ਦੇ ਨਾਲ ਪਹਿਲੀ ਮਾਰਚ ਵੀਹ ਸੌ ਪੱਚੀ ਨੂੰ ਸ਼ੁਰੂ ਕੀਤਾ ਸੀ ਔਰ ਇਹਦੇ ਲਗਭਗ ਤਿੰਨ ਸੌ ਦਿਨ ਜਿਹੜੇ ਆ ਉਹ ਮੁਕੰਮਲ ਹੋਣ ਵਾਲੇ ਆ। ਇਹਦੇ ਦੌਰਾਨ ਜਿਹੜੇ ਕੇਸ ਨੇ ਉਹ ਅਠਾਈ ਹਜ਼ਾਰ ਚਾਰ ਸੌ ਪਚਾਸੀ ਰਜਿਸਟਰਡ ਕੀਤੇ ਗਏ ਆ ਔਰ ਇਕਤਾਲੀ ਹਜ਼ਾਰ ਪੰਜ ਸੌ ਸਤਾਰਾਂ ਲੋਕਾਂ ਨੂੰ ਇਹਦੇ ਵਿੱਚ ਜਿਹੜਾ ਉਹ ਦੋਸ਼ੀ ਬਣਾਇਆ ਗਿਆ। ਔਰ ਪੰਜਾਬ ਪੁਲਿਸ ਨੇ ਇਹਦੇ ਵਿੱਚ ਬਹੁਤ ਸ਼ਾਨਦਾਰ ਕਾਰਗੁਜ਼ਾਰੀ ਦਿਖਾਉਂਦਿਆਂ ਹੋਇਆ ਜਿਹੜੀ ਆ ਉਹ ਅਠਾਰਾਂ ਸੌ ਉੱਨੀ ਪੁਆਇੰਟ ਛੇ ਸੌ ਉਣਹੱਤਰ ਕਿਲੋ ਹੈਰੋਇਨ ਜਿਹੜੀ ਆ ਉਹ ਫੜੀ ਆ। ਸਮੈਕ ਜਿਹੜੀ ਆ ਉਹ ਜ਼ੀਰੋ ਪੁਆਇੰਟ ਦੋ ਸੌ ਛਿਆਹਠ ਫੜੀ ਆ। ਅਫੀਮ ਪੰਜ ਸੌ ਚੁਰਾਨਵੇਂ ਕਿਲੋ ਤੋਂ ਵੱਧ ਫੜੀ ਆ ਔਰ ਡੋਡੇ ਜਿਹੜੇ ਪੋਪੀ ਹਸਕ ਨੇ ਉਹ ਸਤਾਈ ਹਜ਼ਾਰ ਇੱਕ ਸੌ ਸੱਠ ਕਿਲੋ ਜਿਹੜੇ ਉਹ ਫੜੇ ਨੇ। ਚਰਸ ਜਿਹੜੀ ਆ ਉਹ ਚਾਲੀ ਕਿਲੋ ਦੇ ਕਰੀਬ ਫੜੀ ਆ। ਗਾਂਜਾ ਪੰਜ ਸੌ ਸਤੱਤਰ ਕਿਲੋ ਦੇ ਕਰੀਬ ਫੜਿਆ। ਕੋਕੇਨ ਜਿਹੜੀ ਆ ਉਹ ਚਾਰ ਪੁਆਇੰਟ ਤਿੰਨ ਸੌ ਚੌਂਹਠ ਕਿਲੋ ਫੜੀ ਆ। ਆਈਸ ਡਰੱਗ ਉਹ ਪੱਚੀ ਕਿਲੋ ਤੋਂ ਵੱਧ ਜਿਹੜੀ ਉਹ ਫੜੀ ਆ ਇਹਨਾਂ ਦਿਨਾਂ ਦੇ ਦੌਰਾਨ। ਔਰ ਇੰਜੈਕਸ਼ਨ ਜਿਹੜੇ ਨੇ ਉਹ ਸੋਲਾਂ ਸੌ ਛਿਆਹਠ ਔਰ ਇੰਟੌਕਸੀਕੈਂਟ ਪਾਊਡਰ ਜਿਹੜਾ ਹੈ ਉਹ ਚਾਲੀ ਕਿਲੋ ਦੇ ਕਰੀਬ ਫੜਿਆ। ਔਰ ਜਿਹੜੀਆਂ ਗੋਲੀਆਂ ਤੇ ਕੈਪਸੂਲ ਜਿਹੜੀਆਂ ਮੈਡੀਕਲ ਨਸ਼ਾ ਹੈ ਜਿਹੜੇ ਜਿਨ੍ਹਾਂ ਦੇ ਉੱਤੇ ਪਾਬੰਦੀ ਹੈ ਉਹ ਚਾ ਇਹ ਫੜੀਆਂ ਨੇ ਛਿਆਲੀ ਲੱਖ ਦੇ ਕਰੀਬ। ਔਰ ਡਰੱਗ ਮਨੀ ਜਿਹੜੀ ਆ ਉਹ ਲਗਭਗ ਜਿਹੜੀ ਆ ਉਹ ਇੱਕ ਪੰਦਰਾਂ ਕਰੋੜ ਤੋਂ ਉੱਪਰ ਦੀ ਜਿਹੜੀ ਆ ਇਹਦੇ ਵਿੱਚ ਫੜੀ ਗਈ ਹੈ। ਔਰ ਤਿੰਨ ਸੌ ਦਿਨ ਜਿਹੜੇ ਆ ਉਹ ਪੂਰੇ ਹੋਣ ਵਾਲੇ ਆ।
ਦੁਬਾਰਾ ਬੋਲੋ ਬੋਲੋ।
ਡਾਟਾ ਦੁਬਾਰਾ ਮੈਂ ਬੋਲ ਦਿੰਦਾ ਫਿਰ ਇੱਕ ਵਾਰੀ।
ਇਹ ਤਿੰਨ ਸੌ ਦਿਨ ਪੂਰੇ ਹੋ ਰਹੇ ਜੀ?
ਤਿੰਨ ਸੌ ਦਿਨ ਪੂਰੇ ਹੋਣਗੇ ਦੋ ਦਿਨ ਬਾਅਦ ਜਿਹੜੇ। ਔਰ ਇਹਦੇ ਵਿੱਚ ਕੇਸ ਜਿਹੜੇ ਰਜਿਸਟਰਡ ਹੋਏ ਨੇ ਉਹ ਅਠਾਈ ਹਜ਼ਾਰ ਚਾਰ ਸੌ ਪਚਾਸੀ ਹੋਏ ਆ। ਔਰ ਜਿਹੜੇ ਜਿਨ੍ਹਾਂ ਲੋਕਾਂ ਦੇ ਨਾਮ ਦੇ ਉੱਤੇ ਪਰਚੇ ਦਰਜ ਹੋਏ ਆ, ਜਿਹੜੇ ਅਕਿਊਜ਼ਡ ਬਣਾਏ ਗਏ ਆ ਇਹਦੇ ਵਿੱਚ, ਉਹਨਾਂ ਦੀ ਗਿਣਤੀ ਇਕਤਾਲੀ ਹਜ਼ਾਰ ਪੰਜ ਸੌ ਸਤਾਰਾਂ ਹੈ। ਔਰ ਹੈਰੋਇਨ ਜਿਹੜੀ ਆ ਉਹ ਅਠਾਰਾਂ ਸੌ ਉੱਨੀ ਕਿਲੋ, ਸਮੈਕ ਜਿਹੜੀ ਆ ਉਹ ਜ਼ੀਰੋ ਪੁਆਇੰਟ ਦੋ ਸੌ ਛਿਹੱਤਰ ਕਿਲੋ ਔਰ ਅਫੀਮ ਪੰਜ ਸੌ ਚੁਰਾਨਵੇਂ ਕਿਲੋ, ਪੋਪੀ ਹਸਕ ਜਿਹੜੇ ਡੋਡੇ ਨੇ ਉਹ ਸਤਾਈ ਹਜ਼ਾਰ ਇੱਕ ਸੌ ਸੱਠ ਕਿਲੋ ਜਿਹੜੇ ਉਹ ਫੜੇ ਗਏ ਨੇ, ਔਰ ਚਰਸ ਜਿਹੜੀ ਆ ਉਹ ਚਾਲੀ ਕਿਲੋ, ਗਾਂਜਾ ਪੰਜ ਸੌ ਸਤੱਤਰ ਕਿਲੋ, ਕੋਕੇਨ ਜਿਹੜੀ ਆ ਉਹ ਚਾਰ ਕਿਲੋ ਤੋਂ ਵੱਧ, ਆਈਸ ਜਿਹੜੀ ਆ ਉਹ ਪੱਚੀ ਕਿਲੋ ਤੋਂ ਵੱਧ, ਇੰਟੌਕਸੀਕੈਂਟ ਪਾਊਡਰ ਜਿਹੜਾ ਹੈ ਉਹ ਚਾਲੀ ਕਿਲੋ ਤੋਂ ਵੱਧ, ਔਰ ਇੰਜੈਕਸ਼ਨ ਸੋਲਾਂ ਸੌ ਛਿਆਹਠ, ਤੇ ਜਿਹੜੇ ਗੋਲੀਆਂ ਤੇ ਕੈਪਸੂਲ ਨਸ਼ੇ ਵਾਲੇ ਜਿਹੜੇ ਨੇ ਉਹ ਛਿਆਲੀ ਲੱਖ ਦੇ ਕਰੀਬ ਜਿਹੜਾ ਉਹ ਫੜੇ ਗਏ ਆ। ਇਹ ਡਾਟਾ ਹੈ, ਇਹ ਕੱਲ ਤੱਕ ਦਾ ਡਾਟਾ ਹੈ, ਤੇਈ ਤਰੀਕ ਤੱਕ ਦਾ। ਮਨੀ, ਹਾਂਜੀ, ਮਨੀ ਜਿਹੜੀ ਹੈ ਜੀ ਉਹ ਇਹ ਫੜੀ ਗਈ ਆ ਪੰਦਰਾਂ ਕਰੋੜ ਤੋਂ ਉੱਪਰ ਜਿਹੜੀ ਉਹਦੇ ਵਿੱਚ ਜਿਹੜੀ, ਔਰ ਜਿਹੜੀ ਪ੍ਰਾਪਰਟੀ ਅਟੈਚ ਕੀਤੀ ਆ ਉਹ ਕਰੋੜਾਂ ਰੁਪਏ ਦੀ ਪ੍ਰਾਪਰਟੀ ਇਹਦੇ ਵਿੱਚ ਅਟੈਚ ਕੀਤੀ ਗਈ ਹੈ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈ ਉਹ ਕਈ ਐਂਗਲ ਤੋਂ ਲੜਿਆ ਜਾ ਰਿਹਾ ਹੈ। ਇੱਕ ਕੰਮ ਪੁਲਿਸ ਕਰ ਰਹੀ ਹੈ ਆਪਣਾ, ਜਿਹਦੀ ਮੈਂ ਕਾਰਗੁਜ਼ਾਰੀ ਤੁਹਾਨੂੰ ਦੱਸੀ ਹੈ, ਪ੍ਰਸ਼ਾਸਨ ਆਪਣੇ ਤੌਰ ਦੇ ਉੱਤੇ ਕੰਮ ਕਰ ਰਿਹਾ, ਔਰ ਨਸ਼ਾ ਮੁਕਤੀ ਮੋਰਚਾ ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸਦਾ, ਉਹ ਵੀ ਆਪਣੇ ਤੌਰ ਦੇ ਉੱਤੇ ਜਿਹੜਾ ਉਹ ਕੰਮ ਕਰ ਰਿਹਾ। ਜਿਹੜੇ ਡੀ ਐਡਿਕਸ਼ਨ ਸੈਂਟਰ ਨੇ, ਪਹਿਲਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਲਿਆ ਜਾਂਦਾ ਸੀਗਾ ਜਿਵੇਂ ਕਿ ਉਹ ਤਸੀਹਾ ਕੇਂਦਰ ਹੋਣ। ਅਸੀਂ ਉਹਦੇ ਵਿੱਚ ਬਹੁਤ ਕੰਮ ਕੀਤਾ ਜਿਹੜੇ ਸਰਕਾਰੀ ਡੀ ਐਡਿਕਸ਼ਨ ਸੈਂਟਰ ਨੇ, ਔਰ ਉਹਨਾਂ ਦੇ ਵਿੱਚ ਦਵਾਈਆਂ ਤੇ ਜਿਹੜੇ ਆਪਣੇ ਤੌਰ ਤੇ ਲੋਕ ਨਸ਼ਾ ਛੱਡਣ ਆਉਂਦੇ ਨੇ ਉਹਨਾਂ ਦੇ ਵਾਸਤੇ ਰੋਟੀ ਪਾਣੀ, ਉਹਨਾਂ ਦਾ ਰਹਿਣ ਸਹਿਣ ਜਿਹੜਾ ਉਹ ਸ਼ਾਨਦਾਰ ਕੀਤਾ। ਕੁਝ ਥਾਵਾਂ ਦੇ ਉੱਤੇ ਮੈਂ ਆਪ ਖੁਦ ਜਾ ਕੇ ਜਿਹੜਾ ਉੱਥੇ ਜਿਹੜੀ ਲਾਇਬ੍ਰੇਰੀ ਸੀ ਕੁਝ ਉਹ ਜਿੰਦਰੇ ਲੱਗੇ ਸੀ ਪਹਿਲਾਂ, ਉਹ ਲਾਇਬ੍ਰੇਰੀ ਬਕਾਇਦਾ ਤੌਰ ਦੇ ਉੱਤੇ ਖੁਲਵਾ ਕੇ ਉੱਥੇ ਪੰਜਾਬੀ ਦੀਆਂ ਬਿਹਤਰੀਨ ਕਿਤਾਬਾਂ ਜਿਹੜੀਆਂ ਮੋਟੀਵੇਸ਼ਨਲ ਬੁੱਕਸ ਨੇ ਉਹ ਲਿਆ ਕੇ ਉਹਨਾਂ ਦੇ ਵਿੱਚ ਰੱਖੀਆਂ ਨੇ, ਅਖਬਾਰਾਂ ਜਿਹੜੀਆਂ ਉਹ ਲਵਾ ਕੇ ਦਿੱਤੀਆਂ ਨੇ ਪੰਜਾਬੀ ਹਿੰਦੀ ਦੀਆਂ, ਤਾਂ ਕਿ ਉਹ ਆਪਣਾ ਧਿਆਨ ਜਿਹੜਾ ਉਹ ਦੂਜੇ ਪਾਸੇ ਲਗਾ ਸਕਣ। ਜਿਹੜੇ ਲੋਕ ਉੱਥੇ ਚੰਗੀ ਤਰੀਕੇ ਨਾਲ ਉਹਨੂੰ ਛੱਡ ਰਹੇ ਨੇ, ਜਿਹੜਾ ਦਿਸ ਰਿਹਾ, ਉਹਨਾਂ ਨੂੰ ਫਿਰ ਉੱਥੋਂ ਦੇ ਜਿਹੜੇ ਕੰਮ ਨੇ ਉਹਨਾਂ ਦੇ ਵਿੱਚ ਅਸੀਂ ਲਗਾਇਆ। ਉਹ ਕਿਚਨ ਦੇ ਵਿੱਚ ਵੀ ਮਦਦ ਕਰਦੇ ਨੇ ਜਾਂ ਖੇਡਾਂ ਦਾ ਇੰਤਜ਼ਾਮ ਕੀਤਾ, ਵਾਲੀਬਾਲ ਵਗੈਰਾ ਜਿਹੜੇ ਨੈੱਟ ਲਾਏ ਨੇ ਉਹ ਉਹਨਾਂ ਦੇ ਵਿੱਚ ਉਹ ਖੇਡਦੇ ਨੇ। ਇੱਕ ਜਿਹੜਾ ਪਾਰਟ ਹੈ ਉਹ ਨਸ਼ਾ ਮੁਕਤੀ ਮੋਰਚਾ ਹੈ। ਨਸ਼ਾ ਮੁਕਤੀ ਮੋਰਚਾ ਵੀ ਉਦੋਂ ਦਾ ਚੱਲ ਰਿਹਾ। ਪੰਜ ਜ਼ੋਨ ਦੇ ਵਿੱਚ ਅਸੀਂ ਪੰਜਾਬ ਨੂੰ ਵੰਡਿਆ ਸੀਗਾ ਨਸ਼ਾ ਮੁਕਤੀ ਮੋਰਚਾ ਲਈ। ਇਹਦੇ ਵਿੱਚ ਮਾਝਾ, ਦੁਆਬਾ, ਮਾਲਵਾ ਈਸਟ, ਮਾਲਵਾ ਵੈਸਟ ਤੇ ਮਾਲਵਾ ਸੈਂਟਰਲ। ਇਹਨਾਂ ਨੂੰ ਪੰਜ ਜ਼ੋਨ ਨੂੰ ਪੰਜ ਜਾਣੇ ਜਿਹੜੇ ਉਹ ਹੈੱਡ ਕਰਦੇ ਆ, ਇੱਕ ਇੱਕ ਉਹਨਾਂ ਦੇ ਨਾਲ ਜਿਹੜੇ ਆ ਉਹ ਮੀਤ ਲਾਏ ਗਏ ਆ, ਸੈਕੰਡ ਇਨ ਕਮਾਂਡ ਲਾਏ ਗਏ ਆ।
ਉਸ ਤੋਂ ਬਾਅਦ ਜਿਹੜਾ ਉਹ ਵਿਧਾਨ ਸਭਾ ਵਾਈਜ਼ ਉਹਦੇ ਇੰਚਾਰਜ ਲਾਏ ਗਏ ਆ, ਫਿਰ ਵਿਧਾਨ ਸਭਾ ਤੋਂ ਬਾਅਦ ਜਿਹੜਾ ਉਹ ਪਿੰਡ ਵਾਈਜ਼ ਉਹਦੇ ਚਾਰਜ ਲਾਏ ਗਏ ਆ। ਹੁਣ ਜਿਹੜੀ ਵੀਡੀਸੀ ਆ, ਜਿਹੜੀ ਵਿਲੇਜ ਡਿਫੈਂਸ ਕਮੇਟੀ ਸੀ, ਜਿਹਨੂੰ ਨਾਮ ਦਿੱਤਾ ਗਿਆ ਪਿੰਡਾਂ ਦੇ ਰਖਵਾਲੇ, ਪਿੰਡਾਂ ਦੇ ਪਹਿਰੇਦਾਰ ਜਿਹੜੇ, ਉਹਨਾਂ ਦੀ ਗਿਣਤੀ ਜਿਹੜੀ ਆ ਇਸ ਵੇਲੇ ਕੋਈ ਇੱਕ ਲੱਖ ਦੇ ਕਰੀਬ ਹੋ ਗਈ ਆ ਪਿੰਡਾਂ ਦੇ ਵਿੱਚੋਂ, ਜਿਹੜੇ ਉਹਦੇ ਨਾਲ ਉਸ ਮੁਹਿੰਮ ਦੇ ਨਾਲ ਜੁੜੇ ਨੇ। ਜਿਹੜਾ ਪਹਿਲਾ ਪੜਾਅ ਸੀਗਾ ਨਸ਼ਾ ਮੁਕਤੀ ਮੋਰਚਾ ਦਾ, ਉਹ ਪਾਰਟ ਹੈ ਯੁੱਧ ਨਸ਼ਾ ਵਿਰੁੱਧ ਦਾ, ਉਹ ਉਹਦੇ ਵਿੱਚ ਅਸੀਂ ਹਰ ਪਿੰਡ ਦੇ ਵਿੱਚ ਗਏ, ਹਰ ਵਾਰਡ ਦੇ ਵਿੱਚ ਗਏ ਔਰ ਲੋਕਾਂ ਨੂੰ, ਪੰਚਾਇਤ ਮੈਂਬਰਾਂ ਨੂੰ ਨਾਲ ਲੈ ਕੇ ਥਾਂ ਥਾਂ ਦੇ ਉੱਤੇ, ਹਰ ਜਗ੍ਹਾ ਦੇ ਉੱਤੇ ਅਸੀਂ ਉਹਨਾਂ ਨੂੰ ਸਹੁੰ ਚੁਕਵਾਈ। ਹੁਣ ਜਿਹੜਾ ਇਹਦਾ ਸੈਕੰਡ ਫੇਜ਼ ਸ਼ੁਰੂ ਹੋ ਰਿਹਾ ਸੱਤ ਜਨਵਰੀ ਤੋਂ ਔਰ ਪੱਚੀ ਜਨਵਰੀ ਤੱਕ ਇਹ ਮੁਕੰਮਲ ਹੋਊਗਾ। ਇਹਦੇ ਵਿੱਚ ਜਿਹੜੇ ਸਾਡੇ ਬਲਾਕ ਦੇ ਇੰਚਾਰਜ ਲਗਾਏ ਗਏ ਨੇ, ਉਹ ਪਿੰਡਾਂ ਵਾਲਿਆਂ ਨੂੰ ਨਾਲ ਲੈ ਕੇ ਅਵੇਅਰਨੈਸ ਕੰਪੇਨ ਜਿਹੜੀ ਆ ਉਹ ਸਟਾਰਟ ਕਰਨਗੇ। ਇਸ ਅਵੇਅਰਨੈਸ ਕੰਪੇਨ ਦੇ ਵਿੱਚ ਅਸੀਂ ਹਰ ਪਿੰਡ ਦਾ, ਉੱਥੋਂ ਦੇ ਵਸਨੀਕ ਦਾ ਸਹਿਯੋਗ ਲਵਾਂਗੇ, ਚਾਹੇ ਉਹ ਕਿਸੇ ਵੀ ਪਾਰਟੀ ਤੋਂ ਹੈ। ਇਹਦੇ ਨਾਲ ਨਾਲ ਜਿਹੜੇ ਸਾਡੇ ਵਲੰਟੀਅਰ ਨੇ, ਉਹ ਇੱਕ ਦੂਜੇ ਦਾ ਸਹਿਯੋਗ ਅੱਗੇ ਤੋਂ ਅੱਗੇ, ਜਿਵੇਂ ਇੱਕ ਪਿੰਡ ਦੇ ਵਿੱਚ ਹੋ ਕੇ ਫਿਰ ਉਹ ਦੂਸਰੇ ਪਿੰਡ ਦੇ ਵਿੱਚ ਉਹ ਦੋ ਹੋ ਜਾਣਗੇ, ਤੀਜੇ ਜਾਂਦੇ ਨੇ ਤਿੰਨ ਜਿਹੜੇ ਉਹ ਹੋ ਜਾਣਗੇ, ਉਹ ਗਿਣਤੀ ਅੱਗੇ ਤੋਂ ਅੱਗੇ ਜਿਹੜੀ ਆ ਉਹ ਵੱਧਦੀ ਜਾਊਗੀ। ਸਮੂਹ ਪੰਜਾਬ ਵਾਲਿਆਂ ਨੂੰ ਇੱਕ ਪੁਰਜ਼ੋਰ ਅਪੀਲ ਹੈ ਕਿ ਬਿਨਾਂ ਕਿਸੇ ਸ਼ੱਕ ਦੇ ਪੰਜਾਬ ਸਰਕਾਰ ਇੱਕ ਇਸ ਤਰ੍ਹਾਂ ਦੀ ਇਹ ਮੁਹਿੰਮ ਚਲਾ ਰਹੀ ਹੈ ਜਿਹਦੀ ਮਿਸਾਲ ਨਾ ਕਿਸੇ ਰਾਜ ਦੇ ਵਿੱਚ ਮਿਲਦੀ ਹੈ, ਨਾ ਕਿਸੇ ਮੁਲਕ ਦੇ ਵਿੱਚ ਮਿਲਦੀ ਹੈ। ਨਸ਼ਾ ਇਸ ਵੇਲੇ ਵਿਸ਼ਵ ਵਰਤਾਰਾ ਹੈ, ਆਪਾਂ ਸਾਰੇ ਜਾਣਦੇ ਹਾਂ, ਕੋਈ ਮੁਲਕ ਇਹਦੇ ਤੋਂ ਬਚਿਆ ਹੋਇਆ ਨਹੀਂਗਾ। ਪਰ ਇਹੋ ਜਿਹੀ ਮੁਹਿੰਮ ਨਸ਼ੇ ਦੇ ਖਿਲਾਫ ਕਿਸੇ ਸਰਕਾਰ ਨੇ ਚਲਾਉਣੀ ਤਾਂ ਦੂਰ ਦੀ ਗੱਲ ਆ, ਸੋਚੀ ਵੀ ਨਹੀਂ ਅਜੇ ਤੱਕ ਕਿ ਇਹਨੂੰ ਇੰਨਾ ਸਿਸਟਮੈਟਿਕਲੀ ਚਲਾਇਆ ਜਾ ਸਕਦਾ। ਇਹ ਕਿਸੇ ਇੱਕ ਪਾਰਟੀ ਦੀ ਜਾਂ ਸਰਕਾਰ ਦੀ ਮੁਹਿੰਮ ਨਹੀਂ ਗੀ, ਇਹ ਸਮੂਹ ਪੰਜਾਬੀਆਂ ਦੀ ਮੁਹਿੰਮ ਹੈ ਤੇ ਜਿੰਨੇ ਪੰਜਾਬੀ ਨੇ ਇਸ ਵੇਲੇ ਤੁਹਾਡੇ ਮਾਧਿਅਮ ਦੇ ਰਾਹੀਂ ਵੇਖ ਸੁਣ ਰਹੇ ਨੇ ਜਾਂ ਪੜ੍ਹਨਗੇ, ਉਹਨਾਂ ਨੂੰ ਇਹਦੀ ਅਪੀਲ ਹੈ ਕਿ ਉਹ ਇਹਦੇ ਵਿੱਚ ਪਾਰਟੀਸਪੇਟ ਕਰਨ। ਪੰਜਾਬ ਨੂੰ ਨਸ਼ਾ ਮੁਕਤ ਕਰਨਾ ਇਹ ਸਾਡਾ ਇੱਕ ਅਹਿਦ ਹੈ ਕਿ ਚਾਹੇ ਕੁਝ ਵੀ ਹੋ ਜਾਵੇ, ਅਸੀਂ ਹਰ ਹਾਲਤ ਦੇ ਵਿੱਚ ਪੰਜਾਬ ਦੇ ਵਿੱਚੋਂ ਜਿਹੜਾ ਇਹ ਨਸ਼ੇ ਦਾ ਕੋਹੜ ਹੈ ਇਹਨੂੰ ਪੁੱਟ ਕੇ ਬਾਹਰ ਸੁੱਟਾਂਗੇ। ਇਹ ਠੀਕ ਹੈ ਕਿ ਇੱਕ ਲੜਾਈ ਲੰਬੀ ਹੈ, ਇਸੇ ਕਰਕੇ ਇਹਨੂੰ ਨਾਮ ਯੁੱਧ ਦਿੱਤਾ ਗਿਆ। ਕਿੰਨੀ ਦੇਰ ਚੱਲਦੀ ਹੈ ਇਹ ਨਹੀਂ ਪਤਾ, ਪਰ ਉਨੀ ਦੇਰ ਤੱਕ ਜਾਰੀ ਰਹੂਗੀ, ਚੱਲਦੀ ਰਹੂਗੀ, ਜਦੋਂ ਤੱਕ ਪੰਜਾਬ ਦੇ ਵਿੱਚ ਇਹਨਾਂ ਨਸ਼ਿਆਂ ਦੇ ਉੱਤੇ ਮੁਕੰਮਲ ਰੂਪ ਦੇ ਵਿੱਚ ਕੰਟਰੋਲ ਨਹੀਂ ਕਰ ਲਿਆ ਜਾਂਦਾ। ਸਮੂਹ ਪੰਜਾਬੀਆਂ ਤੋਂ ਇਸ ਹੁੰਗਾਰੇ ਦੀ ਆਸ ਹੈ ਕਿ ਜਿਵੇਂ ਪਹਿਲਾਂ ਉਹਨਾਂ ਨੇ ਨਸ਼ਾ ਮੁਕਤੀ ਮੋਰਚਾ ਨੂੰ ਹੁੰਗਾਰਾ ਦਿੱਤਾ ਜਾਂ ਯੁੱਧ ਨਸ਼ਿਆਂ ਵਿਰੁੱਧ ਨੂੰ ਹੁੰਗਾਰਾ ਦਿੱਤਾ, ਉਸੇ ਤਰੀਕੇ ਦਾ ਹੁੰਗਾਰਾ ਹੁਣ ਸੈਕੰਡ ਫੇਜ਼ ਦੇ ਵਿੱਚ ਦੇਣਗੇ। ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ, ਉਦੋਂ ਲੋਕ ਇਹ ਕਹਿੰਦੇ ਸੀਗੇ ਨਸ਼ਿਆਂ ਦੇ ਉੱਤੇ ਕੰਟਰੋਲ ਨਹੀਂ ਹੋ ਰਿਹਾ। ਹੁਣ ਜਦੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ ਨੇ, ਲੋਕ ਇੱਕ ਗੱਲ ਜਿਹੜੀ ਉਹ ਕਹਿੰਦੇ ਸੀਗੇ ਕਿ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ ਤੁਹਾਡੀ, ਅਸੀਂ ਇਹਦਾ ਤੁਹਾਡਾ ਹਰੇਕ ਪੱਖੋਂ ਸਾਥ ਜਿਹੜਾ ਉਹ ਦੇਵਾਂਗੇ। ਇਹ ਮੁਹਿੰਮ ਜਿਹੜੀ ਆ ਇਹ ਚੱਲਣੀ ਬਹੁਤ ਜ਼ਰੂਰੀ ਸੀ। ਤਾਂ ਹੁਣ ਜਦੋਂ ਤਿੰਨ ਸੌ ਦਿਨ ਪੂਰੇ ਹੋਏ ਨੇ, ਕੁਝ ਲੋਕ ਸੋਚਦੇ ਸਨ ਕਿ ਇਹ ਤਾਂ ਮਹੀਨਾ ਚੱਲੂਗੀ, ਇਹ ਦੋ ਦਿਨ ਦੋ ਮਹੀਨੇ ਚੱਲੂਗੀ, ਚਾਰ ਮਹੀਨੇ ਚੱਲੂਗੀ। ਬੜੇ ਸਾਰੇ ਉਦੋਂ ਬਿਆਨ ਇਹ ਵੀ ਆਏ, ਉਹਦਾ ਫਲੌਪ ਹੋ ਗਿਆ ਜੀ, ਯੁੱਧ ਨਸ਼ਿਆਂ ਵਿਰੁੱਧ ਫਲੌਪ ਹੋ ਗਿਆ। ਜਿਹੜਾ ਯੁੱਧ ਪੱਧਰ ਤੇ ਲੜਿਆ ਜਾ ਰਿਹਾ ਉਹ ਫਲੌਪ ਹੋਊਗਾ ਹੀ ਨਹੀਂ, ਕਿਉਂਕਿ ਇਹਦੇ ਪਿੱਛੇ will power ਹੈ ਸਰਕਾਰ ਦੀ, ਸਰਕਾਰ ਦੀ ਇੱਛਾ ਸ਼ਕਤੀ ਹੈ ਕਿ ਚਾਹੇ ਕੁਝ ਵੀ ਹੋ ਜਾਵੇ, ਇਸ ਮੁਹਿੰਮ ਨੂੰ ਨਾ ਅਸੀਂ ਢਿੱਲਿਆਂ ਪੈਣ ਦੇਣਾ, ਨਾ ਇਹਨੂੰ ਜਿਹੜਾ ਜੀ ਉਹ ਖਤਮ ਕਰਨਾ। ਹੁਣ ਜਦੋਂ ਕਿ ਪਿੰਡਾਂ ਦੇ ਪਹਿਰੇਦਾਰ ਦੇ ਰੂਪ ਦੇ ਵਿੱਚ ਇੱਕ ਲੱਖ ਮੈਂਬਰ ਦੇ ਕਰੀਬ ਸਾਡੇ ਨਾਲ ਜਿਹੜਾ ਉਹ ਜੁੜ ਗਿਆ, ਤੇ ਇਹ ਮੁਹਿੰਮ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਦੇ ਦੌਰਾਨ ਹਰ ਜਗ੍ਹਾ ਦੇ ਉੱਤੇ ਇਹਦਾ ਅਸਰ ਤੁਹਾਨੂੰ ਦਿਖਾਈ ਦੇਊਗਾ।
ਪੰਨੂ ਸਾਹਿਬ, ਜਿਹੜਾ ਐਂਟੀ ਡਰੋਨ ਸਿਸਟਮ ਲਗਾਏ ਹੋਏ ਨੇ ਜਿਹੜੇ ਬਾਰਡਰ ਤੇ ਖਾਸ ਤੌਰ ਤੇ ਹੋਰ ਵੀ ਨੇ।